ਪੈਸਾ ਕਿਵੇਂ ਬਚਾਇਆ ਜਾ ਸਕਦਾ ਹੈ? ਜੇ ਪੈਸੇ ਨੂੰ ਵਧੀਆ ਤਰੀਕੇ ਨਾਲ ਮੈਨੇਜ ਕਰਿਆ ਜਾਵੇ ਤਾਂ ਆਪਾਂ ਸਾਰੇ ਆਪਣੀ ਸੈਲਰੀ ਚੋਂ ਹੀ ਇੱਕ ਵਧੀਆ ਸੇਵਿੰਗ ਕਰ ਸਕਦੇ ਹਾਂ। ਅੱਜ ਆਪਾਂ ਗੱਲ ਕਰਨੀ ਹੈ ਪੰਜ ਤਰੀਕੇ ਪੈਸੇ ਬਚਾਉਣ ਦੇ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਜਾਂ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲੇ ਤਾਂ ਵੀਡੀਓ ਨੂੰ ਲਾਈਕ ਤੇ ਪੇਜ ਨੂੰ ਫੋਲੋ ਕਰਿਓ। ਚਲੋ ਜੀ, ਹੁਣ ਵੱਧਦੇ ਹਾਂ ਵੀਡੀਓ ਵੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇੰਟਰੋ ਤਾਂ ਦੇਖ ਹੀ ਲਈ ਹੈ, ਤਾਂ ਆਪਾਂ ਸਿੱਧਾ ਹੀ ਵੱਧਦੇ ਹਾਂ ਵੀਡੀਓ ਦੇ ਪਹਿਲੇ ਟੌਪਿਕ ਤੇ। ਪਹਿਲਾ ਟੌਪਿਕ ਹੈਗਾ ਜੀ automate your savings. Automate your savings ਦਾ ਮਤਲਬ ਹੈਗਾ ਜੀ ਵੀ ਜਦੋਂ ਵੀ ਪੈਸਾ ਤੁਹਾਡੇ ਹੱਥ 'ਚ ਜਾਂ ਫਿਰ ਤੁਹਾਡੇ ਅਕਾਊਂਟ 'ਚ ਆਉਂਦਾ ਹੈ, ਉਹ ਕਦੇ ਵੀ ਬਚਦਾ ਨਹੀਂ ਹੈਗਾ, ਉਹ ਕਿਤੇ ਨਾ ਕਿਤੇ ਖਰਚਿਆ ਜਾਂਦਾ ਹੈ। ਇੱਕ ਇਹੋ ਜਿਹਾ ਬੈਂਕ ਅਕਾਊਂਟ ਹੋਣਾ ਚਾਹੀਦਾ ਹੈ ਜਿਹਦਾ ਤੁਹਾਡੇ ਕੋਲ ATM ਨਾ ਹੋਵੇ, ਜਿਹਦੇ 'ਚੋਂ ਆਪਾਂ ਪੈਸੇ ਨਾ ਕਢਵਾ ਸਕੀਏ। ਕੋਈ ਪੈਸਾ ਤੁਹਾਡੇ ਹੱਥ 'ਚ ਜਾਂ ਫਿਰ ਤੁਹਾਡੇ ਬੈਂਕ ਅਕਾਊਂਟ 'ਚ ਆਵੇ, ਉਹਦਾ ਕੁਝ ਕੁ ਪਰਸੈਂਟ ਪੈਸਾ ਕੱਟ ਕੇ ਤੁਹਾਡੇ ਦੂਜੇ ਬੈਂਕ ਅਕਾਊਂਟ 'ਚ ਚਲਾ ਜਾਵੇ। ਇਹਦੇ ਨਾਲ ਇੱਕ ਤਾਂ ਤੁਹਾਡੇ ਪੈਸੇ ਆਪੇ ਕੱਟ ਕੇ ਦੂਜੇ ਬੈਂਕ ਅਕਾਊਂਟ 'ਚ ਚਲੇ ਜਾਣਗੇ ਤੇ ਦੂਜਾ ਤੁਸੀਂ ATM ਨਹੀਂ ਤੁਹਾਡੇ ਕੋਲ ਹੋਊਗਾ, ਤੁਸੀਂ ਇਹਦੇ 'ਚੋਂ ਪੈਸੇ ਨਹੀਂ ਕਢਵਾ ਪਾਓਗੇ। ਤੇ ਦੂਜਾ ਰੂਲ ਹੈ ਜੀ ਪੈਸਾ ਬਚਾਉਣ ਦਾ 50, 30 ਤੇ 20 ਰੂਲ। ਇਹਦਾ ਰੂਲ ਦਾ ਮਤਲਬ ਕੀ ਹੈ? ਇਹਦਾ ਰੂਲ ਦਾ ਮਤਲਬ ਹੈ ਜੀ ਵੀ ਤੁਸੀਂ 50% ਪੈਸਾ, ਜਿਹੜਾ ਵੀ ਤੁਹਾਡੀ ਸੈਲਰੀ ਦਾ 50% ਪੈਸਾ ਹੈ, ਉਹ ਆਪਣੇ ਮੇਨ ਜ਼ਰੂਰਤਾਂ ਵਿੱਚ, ਜਿਵੇਂ ਕਿ ਘਰ ਦਾ ਖਰਚਾ, ਘਰ ਦੇ ਬਿੱਲ ਤੇ ਘਰ ਦੀ ਕੋਈ ਕਿਸ਼ਤ ਜਾਂਦੀ ਹੋਵੇ, ਇਹਨਾਂ ਵਿੱਚ ਖਰਚਣਾ ਹੈ। ਕਿ ਜਿੰਨੀਆਂ ਵੀ ਤੁਹਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਉਹ ਸਾਰਿਆਂ ਵਿੱਚ ਇਹ 50% ਹੀ ਤੁਸੀਂ ਆਪਣੀ ਸੈਲਰੀ ਦਾ ਖਰਚਣਾ ਹੈ। ਤੇ 30%, 30% ਦਾ ਮਤਲਬ ਹੈਗਾ ਜਿੰਨਾ ਵੀ ਤੁਹਾਡੀ ਸੈਲਰੀ ਦਾ 30% ਪੈਸਾ ਹੈ, ਉਹ ਤੁਸੀਂ ਆਪਣੇ ਸ਼ੌਂਕ ਪੂਰੇ ਕਰਨ ਨੂੰ, ਜੇ ਕਿਸੇ ਨੂੰ ਘੁੰਮਣ ਦਾ ਸ਼ੌਂਕ ਆ ਤਾਂ ਘੁੰਮਣ ਦਾ ਘੁੰਮੋ ਉਸ 30% ਪੈਸੇ ਨਾਲ। ਜੇ ਕਿਸੇ ਨੂੰ ਸ਼ਾਪਿੰਗ ਦਾ ਸ਼ੌਂਕ ਆ ਤਾਂ ਉਹ ਬੰਦਾ 30% ਪੈਸੇ ਦੇ ਵਿੱਚ ਵਿੱਚ ਹੀ ਸ਼ਾਪਿੰਗ ਕਰੋ। ਜਿਹੜਾ ਲਾਸਟ ਤੇ 20% ਹੈ, ਉਹਨੂੰ ਇਨਵੈਸਟ ਕਰੋ। ਉਹਨੂੰ ਤੁਸੀਂ ਇਨਵੈਸਟ ਕਰ ਸਕਦੇ ਹੋ ਕਿਤੇ ਵੀ, ਜਾਂ ਤਾਂ ਸੇਵਿੰਗ 'ਚ ਕਰ ਸਕਦੇ ਹੋ, ਤੁਸੀਂ ਸੇਵਿੰਗ ਅਕਾਊਂਟ 'ਚ ਪਾਓ ਆਪਣੇ, ਇਕੱਠੇ ਹੋ ਗਏ ਜਦੋਂ ਤਾਂ ਉਹਨੂੰ ਇਨਵੈਸਟ ਕਰ ਦਿਓ, ਜਾਂ ਫਿਰ ਤੁਸੀਂ ਕੋਈ ਵੀ FD ਕਰਾ ਸਕਦੇ ਹੋ। ਤੁਸੀਂ ਇਹ ਰੂਲ ਨੂੰ ਪੂਰਾ ਚੰਗੀ ਤਰ੍ਹਾਂ ਆਪਣੀ ਲਾਈਫ 'ਚ ਲਾਗੂ ਕਰ ਲਿਆ, ਤੁਸੀਂ ਕੁਝ ਕੁ ਪੈਸੇ ਇਕੱਠੇ ਕਰ ਲਏ ਇਸ ਰੂਲ ਨਾਲ, ਤਾਂ ਤੁਸੀਂ ਫਿਰ 20, 30 ਤੇ 50 ਵਾਲੇ ਰੂਲ ਤੇ ਆ ਜਾਣਾ ਹੈ। ਮਤਲਬ 20% ਪੈਸਾ ਤੁਸੀਂ ਆਪਣੇ ਘਰ ਦੇ ਖਰਚਿਆਂ 'ਚ ਯੂਜ਼ ਕਰਨਾ ਹੈ, 30% ਨੂੰ ਉਹੀ ਆਪਣੇ ਸ਼ੌਂਕਾਂ 'ਚ ਪੂਰੇ ਕਰਨਾ ਹੈ, ਖਰਚਣਾ ਹੈ, ਤੇ ਜਿਹੜਾ 50% ਪੈਸਾ ਹੈ ਫਿਰ ਤੁਸੀਂ ਉਹਨੂੰ ਇਨਵੈਸਟ ਜਾਂ ਫਿਰ ਸੇਵ ਕਰਨ ਲੱਗ ਜਾਣਾ ਹੈ। ਸੇਵ ਕਰਨ ਨਾਲੋਂ ਵਧੀਆ ਤੁਸੀਂ ਇਹਨੂੰ ਕਿਤੇ ਨਾ ਕਿਤੇ ਇਨਵੈਸਟ ਕਰੋ। ਪੈਸਾ ਬਚਾਉਣ ਦਾ ਤੀਜਾ ਤਰੀਕਾ ਹੈਗਾ ਜੀ ਮਿਊਚੁਅਲ ਫੰਡ SIP। ਤੁਸੀਂ ਆਪਣੀ ਸੈਲਰੀ ਦਾ 10% ਮਿਊਚੁਅਲ ਫੰਡਸ ਵਿੱਚ ਪਾ ਸਕਦੇ ਹੋ। ਇੱਕ ਤਾਂ ਇਹਦੇ ਵਿੱਚੋਂ ਤੁਹਾਨੂੰ ਵਿਆਜ ਵਧੀਆ ਮਿਲੂਗਾ ਤੇ ਮਿਊਚੁਅਲ ਫੰਡ ਬਾਰੇ ਪੂਰੀ ਜਾਣਕਾਰੀ ਲੈਣ ਬਾਰੇ ਤੁਸੀਂ ਮੇਰੀ ਦੂਜੀ ਵੀਡੀਓ ਦੇਖ ਸਕਦੇ ਹੋ। ਤੁਹਾਨੂੰ ਵੀਡੀਓ ਦਾ ਲਿੰਕ ਕਮੈਂਟ ਸੈਕਸ਼ਨ ਵਿੱਚ ਮਿਲ ਜਾਊਗਾ। ਇਸ ਵੀਡੀਓ ਵਿੱਚ ਤੁਹਾਨੂੰ ਮਿਊਚੁਅਲ ਫੰਡਸ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਤੁਹਾਨੂੰ ਪਤਾ ਲੱਗੂਗਾ ਵੀ ਇਹ ਗੋਲਡ ਤੇ ਹੋਰ ਚੀਜ਼ਾਂ ਵਿੱਚ ਇਨਵੈਸਟ ਕਰਨ ਨਾਲੋਂ ਮਿਊਚੁਅਲ ਫੰਡ ਵਿੱਚ ਇਨਵੈਸਟ ਆਪਾਂ ਨੂੰ ਕਿਉਂ ਕਰਨਾ ਚਾਹੀਦਾ।
ਚੌਥਾ ਰੂਲ ਹੈਗਾ ਜੀ EMI rule. ਮਤਲਬ ਤੁਹਾਡੀ ਸੈਲਰੀ ਦਾ 30% ਹੀ ਸਿਰਫ ਸਾਰੀਆਂ EMI ਵਿੱਚ ਜਾਣਾ ਚਾਹੀਦਾ ਹੈ। ਚਾਹੇ ਉਹ ਤੁਹਾਡੀ ਗੱਡੀ ਦੀ ਕਿਸ਼ਤ ਜਾਂਦੀ ਹੈ, ਚਾਹੇ ਤੁਹਾਡੀ ਘਰ ਦੀ ਕਿਸ਼ਤ ਜਾਂਦੀ ਹੈ, ਤੁਹਾਡੀ ਸੈਲਰੀ ਦਾ ਸਿਰਫ 30% ਹੀ ਉਹ ਹੋਣਾ ਚਾਹੀਦਾ ਹੈ। ਜੇ ਇਹਦੇ ਤੋਂ ਜ਼ਿਆਦਾ ਹੈ ਤਾਂ ਇਹਨੂੰ ਅੱਜ ਹੀ ਬੰਦ ਕਰੋ। ਤੇ ਪੰਜਵਾਂ ਪੈਸੇ ਬਚਾਉਣ ਦਾ ਰੂਲ ਹੈਗਾ ਜੀ ਮਨੀ ਫਾਸਟਿੰਗ ਰੂਲ। ਆਪਾਂ ਸਾਰੇ ਵਰਤ ਰੱਖਦੇ ਹਾਂ, ਆਪਣੇ ਘਰ ਦੇ ਵੀ ਸਾਰੇ ਵਰਤ ਰੱਖਦੇ ਨੇ, ਆਪਾਂ ਵੀ ਸਾਰੇ ਵਰਤ ਰੱਖਦੇ ਹਾਂ, ਪਰ ਕਦੇ ਤੁਸੀਂ ਪੈਸੇ ਦਾ ਵਰਤ ਰੱਖਿਆ? ਤੁਹਾਡਾ ਤੇ ਮੇਰਾ ਜਵਾਬ ਇਹੀ ਆ ਵੀ ਨਹੀਂ। ਆਪਾਂ ਕਦੇ ਵੀ ਪੈਸਾ ਖਰਚਣ ਦਾ ਵਰਤ ਕਦੇ ਵੀ ਨਹੀਂ ਰੱਖਦੇ। ਮਹੀਨੇ 'ਚ 4 ਜਾਂ 5 ਦਿਨ ਤੁਸੀਂ ਪੈਸਾ ਖਰਚਣ ਦਾ ਵਰਤ ਰੱਖੋ। ਇਹਦੇ ਨਾਲ ਇੱਕ ਤਾਂ ਤੁਹਾਨੂੰ ਆਦਤ ਪਊਗੀ ਘੱਟ ਪੈਸੇ 'ਚ ਸਰਵਾਈਵ ਕਰਨ ਦੀ, ਤੇ ਦੂਜਾ ਤੁਹਾਡੇ ਮਹੀਨੇ ਦੇ 5 ਦਿਨ ਦਾ ਖਰਚਾ ਘਟ ਜਾਊਗਾ। ਉਸ ਦਿਨ ਕੋਈ ਵੀ ਤੁਸੀਂ ਬਾਹਰੋਂ ਚੀਜ਼ ਨਹੀਂ ਲੈਣੀ, ਕੋਈ ਵੀ ਪੈਸਾ ਆਪਣੀ ਜੇਬ 'ਚੋਂ ਖਰਚਣਾ ਨਹੀਂ ਹੈਗਾ ਉਸ ਦਿਨ, ਚਾਹੇ ਉਹ 5 ਰੁਪਏ ਤੋਂ ਲੈ ਕੇ 500 ਰੁਪਏ ਤੱਕ ਹੀ ਕਿਉਂ ਨਾ ਹੋਵੇ। ਇੱਕ ਵੀ ਰੁਪਈਆ ਨਹੀਂ ਉਸ ਦਿਨ ਤੁਸੀਂ ਖਰਚਣਾ। ਇਹ ਛੋਟੀ ਛੋਟੀ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਾਂਗੇ ਤਾਂ ਆਪਾਂ ਇੱਕ ਵਧੀਆ ਸੇਵਿੰਗ ਕਰ ਸਕਦੇ ਹਾਂ। ਬਸ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਤੇ ਪੇਜ ਨੂੰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।